ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਭਰਾ ਮੇਰੇ ਮਿਲਾਉਂਦੇ ਆਪਾਂ ਤੁਹਾਨੂੰ ਸਰਮੇ ਨਾਲ। ਤੇ ਹਰ ਬੁੱਧਵਾਰ ਮੇਲਾ ਲੱਗਦਾ ਤਲਵੰਡੀ ਸਾਬੋ ਬੁੱਧਵਾਰ। ਤੇ ਸਰਮੇ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਬਾਈ ਕੋਲੇ ਬਹੁਤ ਹੀ ਘੈਂਟ ਘੈਂਟ ਟਰੈਕਟਰ ਆ ਤੇ ਕੋਕਾ ਪੀਸ ਹੀ ਆ ਜਮਾ। ਤੇ ਅੱਜ ਕਰਾਂ ਸਰਮੇ ਨਾਲ ਤੁਹਾਡੀ ਕਰਾਈਏ ਗੱਲਬਾਤ। ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਹੈ ਸਿੱਧੂ ਸਾਹਿਬ?
ਵਧੀਆ ਬਾਈ।
ਭੁੱਲਰ ਸਾਹਿਬ, ਕੀ ਹਾਲ ਆ?
ਓਕੇ ਜੀ ਜਮਾ।
ਬੜੇ ਟਾਈਮ ਬਾਅਦ ਭਾਈ ਦਿਖਾਈ ਦਿੱਤਾ ਤੂੰ।
ਹੋਰ ਝੋਨਾ ਝਾਨਾ ਲਾਉਣ ਲੱਗ ਗਏ ਸੀ ਫਿਰ?
ਤੇ ਝੋਨਾ ਭੈਣ ਦਾ ਤਿੰਨ ਮਹੀਨੇ ਹੋ ਗਏ ਤੈਨੂੰ ਝੋਨਾ ਲਾਉਂਦੇ ਨੂੰ।
ਕਾਹਨੂੰ ਆ ਆਹੀ ਮੰਡੀ ਨੇ ਇੱਕ।
ਦੋ ਮਹੀਨੇ ਹੋ ਗਏ ਝੋਨਾ, ਤਿੰਨ ਮਹੀਨੇ ਹੋ ਗਏ ਝੋਨਾ ਨੀ ਲਾਇਆ।
ਤੇ ਹੁਣ ਫਿਰ ਟਰੈਕਟਰ ਆਪਣੇ ਕੋਲੇ?
ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੇ। ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਹੈ, ਪੱਚੀ ਤਰੀਕ ਹੈ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਅੱਜ ਟਰੈਕਟਰ ਦਿਖਾਵਾਂਗੇ, ਟਰੈਕਟਰ ਆਪਣੇ ਚਾਚੇ ਦੇ।
ਹਾਂਜੀ।
ਠੀਕ ਹੈ, ਕਨਫਰਮ ਰੇਟ, ਬਿਲਕੁਲ ਸਹੀ ਰੇਟ ਹੈ ਜਿਹੜਾ ਉਹ ਫੋਨ ਤੇ ਹੀ ਹੋਊਗਾ।
ਠੀਕ ਹੈ ਜੀ।
ਬਾਕੀ ਖਿੱਚ ਕੇ ਜੇ ਤਾਂ ਮੈਂ ਬੋਲੂਆਂ ਤੇ ਬਾਕੀ ਇਹ ਵੀ ਨਹੀਂ ਪਤਾ ਮੈਂ ਘੱਟ ਬੋਲਦਾ ਜਾਂ ਵੱਧ ਬੋਲਦਾ।
ਹੂੰ ਹੂੰ
ਇਹਦੇ ਬਾਰੇ ਦੱਸ, ਦੋ ਹਜ਼ਾਰ ਇੱਕੀ ਮਾਡਲ ਆ ਗਿਆ।
ਇੱਕੀ ਮਾਡਲ ਆ, ਤਿੰਨ ਸਪੀਡ ਆ, ਜਮਾਂ ਨਵਾਂ ਟਰੈਕਟਰ ਆ।
ਦੋ ਹਜ਼ਾਰ ਇੱਕੀ ਮਾਡਲ। ਹਾਂਜੀ।
ਚੌਵੀ ਮਾਡਲ ਬਰਾਬਰ ਖੜਾ ਦੀ ਲਿਆ ਕੇ ਦੇ।
ਹਾਂਜੀ।
ਠੀਕ ਹੈ ਗੱਲ, ਜੇ ਉਦੋਂ ਚੰਗਾ ਹੋਇਆ ਤਾਂ ਲੈ ਕੇ ਜਾ, ਨਹੀਂ ਲੈ ਕੇ ਨਾ ਜਾ।
ਹਾਂਜੀ। ਠੀਕ ਹੈ ਜੀ। ਸਾਈਡ ਗੇਅਰ
ਹਾਂ, ਤਿੰਨ ਸਪੀਡ ਚੱਲਿਆ ਇਹ ਸੋਲਾਂ ਸੌ ਸਤੱਤਰ ਘੰਟੇ, ਸੋਲਾਂ ਸੌ ਸਤੱਤਰ।
ਹੈਨਾ? ਸੋਲਾਂ ਸੌ ਸਤੱਤਰ।
ਜਮੀ ਨਵਾਂ ਯਾਰ, ਪਤਾ ਨਹੀਂ ਕਿਵੇਂ ਸਾਂਭ ਕੇ ਰੱਖਿਆ ਕਿਸੇ ਨੇ।
ਪੋਲੋ ਦੇ ਟਾਇਰ ਆ ਮਗਰਲੇ ਤੇ ਮੂਹਰਲੇ ਐਮ ਆਰ
ਤੇ ਪਿਛਲੇ ਗੁੱਡੀਆਂ ਤੇ ਹਜੇ ਅਪੋਲੋ ਵੀ ਲਿਖਿਆ ਪਿਆ।
ਨਾਲ ਦੀ ਜਿਹੜਾ ਹੈ ਨਾ।
ਹੈਲੋ,
ਮੂਹਰਲੇ ਐਮ ਆਰ ਦੇ, ਮਗਰਲੇ ਪੋਲੋ ਦੇ। ਤੇ ਕੀ ਡਿਮਾਂਡ?
ਸਵਾ ਸੱਤ ਲੱਖ ਰੁਪਇਆ ਰੇਟ ਆ, ਟਰੈਕਟਰ ਦੇਵਾਂਗੇ ਛੇ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਹਾਂਜੀ। ਛੇ ਲੱਖ ਪਚਾਨਵੇਂ ਹਜ਼ਾਰ ਦਾ।
ਹਾਂਜੀ, ਇਹ ਜਸਨੂ ਵਾਲਾ ਜਗਾੜੀ ਆ।
ਠੀਕ ਹੈ ਜੀ।
ਅੱਗੇ ਹੈਗਾ ਵੀਹ ਮਾਡਲ।
ਹਾਂਜੀ।
ਆਹ ਦੇਖ ਬਾਈ, ਇਹ ਪੁਰਜਾ ਹੈਗਾ ਡੀ ਆਈ ਪੈਂਹਠ ਪੈਂਹਠ।
ਆ ਗਿਆ ਪੈਂਹਠ ਪੈਂਹਠ,
ਇਹ ਬਾਈ ਤੂੰ ਐ ਲਾ ਲਾ ਸਾਹਿਬ, ਇਹਦੀਆਂ ਸਪੀਡਾਂ ਤਾਂ ਆਪਾਂ ਗਿਣ ਹੀ ਨਹੀਂ ਸਕਦੇ ਤੇ ਕਦੇ ਗੇਅਰ ਨਹੀਂ ਆਪਾਂ ਗਿਣ ਸਕਦੇ ਕਿੰਨੇ ਕਹਦੇ।
ਕੋਕਾ ਹੀ ਹੈ ਵੀ। ਹਾਂਜੀ। ਹਾਂ, ਗੇਅਰ ਹੀ ਬਾਹਲੇ ਇਹਦੇ, ਗੇਅਰ ਤਾਂ।
ਚਾਰ ਸਪੀਡ ਤੇ ਐ ਨਹੀਂ ਪਤਾ ਚੌਵੀ ਸਪੀਡਾਂ ਵਾਲਾ ਹੋਵੇ। ਠੀਕ ਹੈ ਗੱਲ, ਜਿਹੜੇ ਬੰਦੇ ਨੇ ਇਹਨੂੰ ਚਲਾਇਆ ਨਾ, ਜਿਹੜਾ ਵਰਤਿਆ ਜਿਹਨੇ, ਉਹੀ ਮੇਰਾ ਵੀਰ ਲੈ ਕੇ ਜਾਊ।
ਡੀ ਆਈ ਪੈਂਹਠ ਪੈਂਹਠ।
ਇਹ ਤਾਂ ਟਰੱਕ ਹੀ ਆ।
ਹਾਂਜੀ।
ਟਾਇਰ ਹੈਗਾ ਬਾਈ ਪਚਾਸੀ ਤੋਂ ਨੱਬੇ ਪੈਸੇ, ਜਮਾਂ ਨਵਾਂ ਟਰੈਕਟਰ ਆ, ਕੋਕਾ ਪੀਸ ਆ, ਡੀ ਆਈ ਪੈਂਹਠ ਪੈਂਹਠ, ਵੀਹ ਮਾਡਲ ਆ, ਪੰਜ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਠੀਕ ਹੈ ਜੀ। ਵੀਹ ਮਾਡਲ ਹੈ ਨਾ? ਵੀਹ ਮਾਡਲ, ਪੰਜ ਪੰਦਰਾਂ।
ਚਾਰ ਲੱਖ ਪਚਾਨਵੇਂ ਹਜ਼ਾਰ।
ਠੀਕ ਹੈ ਗੱਲ।
ਠੀਕ ਹੈ ਜੀ।
ਪਹਿਲਾਂ ਦੱਸ ਦੇਣਾ, ਸਾਰੇ ਟਰੈਕਟਰਾਂ ਤੇ ਲੋਨ ਹੋ ਜੂਗਾ, ਸਾਰੇ ਟਰੈਕਟਰਾਂ ਦੇ ਨਾਲ ਪੁਰਾਣੇ ਕੱਟੇ ਜਾਣ, ਬਾਰ-ਬਾਰ ਨਹੀਂ ਕਹਿੰਦਾ ਮੈਂ।
ਹਾਂਜੀ। ਠੀਕ ਹੈ ਜੀ। ਠੀਕ ਹੈ। ਅੱਗੇ ਆ ਗਿਆ ਅੱਠ ਸੌ ਪਚਵੰਜਾ।
ਠੀਕ ਹੈ, ਜਮੇ ਹੀ ਨਵਾਂ ਟਰੈਕਟਰ ਆ ਯਾਰ, ਜਿਹਨੇ ਲੈਣਾ ਨਾ ਹਾਰ ਪਾ ਕੇ ਲੈ ਜਾਓ ਇੱਥੇ।
ਹਾਂ, ਸਹੀ ਗੱਲ ਆ।
ਤੇ ਅੱਠ ਸੌ ਪਚਵੰਜਾ ਉਦੋਂ ਬਾਅਦ ਆ ਗਿਆ ਦਸ ਮਾਡਲ ਅੱਠ ਸੌ ਪਚਵੰਜਾ, ਟਾਇਰ ਹੈਗਾ ਪਚਾਸੀ ਨੱਬੇ ਪੈਸੇ ਦੇ, ਸਿੰਪਲ ਸਟੀਅਰਿੰਗ ਦੇ ਵਿੱਚ ਆ।
ਦਸ ਮਾਡਲ। ਹਾਂਜੀ। ਹਾਂਜੀ।
ਠੀਕ ਹੈਗਾ, ਡਬਲ ਕਲੱਚ ਆ, ਸਾਰਾ ਓਰੀਜਨਲ ਟਰੈਕਟਰ, ਸੋਹਣਾ ਬਹੁਤ ਆ ਵੀਰੇ।
ਹਾਂਜੀ।
ਐਚ ਆਰ ਨੰਬਰ ਆ, ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਆ,
ਹੂੰ ਐਚ ਆਰ ਨੂੰ। ਹਾਂਜੀ।
ਟਰੈਕਟਰ ਦੇਵਾਂਗੇ ਜੀ ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦਾ।
ਤਿੰਨ ਲੱਖ ਤੇ ਦਸ ਹਜ਼ਾਰ, ਬਾਕੀ ਮੌਕੇ ਤੇ
ਠੀਕ ਹੈ ਜੀ।
ਹਾਂ, ਮੌਕੇ ਤੇ ਮਾਨ ਸਨਮਾਨ।
ਮਾਨਤਾਨ।
ਅੱਗੇ ਆ ਗਿਆ ਸੱਠ ਵਾਲਾ।
ਲਓ ਜੀ, ਸੱਠ
ਐਮ ਐਮ ਸੁਪਰ ਦੀ ਹੈ ਜੀ।
ਰਾਜਸਥਾਨ ਨੰਬਰ ਹੈ,
ਮਾਸਟਰ ਮੈਲਜ। ਇਹ ਤਾਂ ਬਾਈ ਜਿਹਨੇ ਲੋਨ ਕਰਾਉਣਾ ਨਾ, ਉਹਦੇ ਵਾਸਤੇ ਤਾਂ ਪੰਜਾਬ ਹੀ ਆ।
ਠੀਕ ਹੈ, ਉਹ ਰਾਜਸਥਾਨ ਵਾਲੇ ਭਰਾ ਬਹੁਤ ਲਿਆਂਦੇ ਟਰੈਕਟਰ।
ਰਾਜਸਥਾਨ।
ਹਾਂ, ਪੰਦਰਾਂ ਮਾਡਲ ਆ, ਟਾਇਰ ਬਿਲਕੁਲ ਤਾਜ਼ੇ ਆ, ਸਾਈਡ ਗੇਅਰ ਆ, ਡਬਲ ਕਲੱਚ ਆ, ਪੰਜਾਹ ਐਚ ਪੀ ਟਰੈਕਟਰ ਹੁੰਦਾ, ਆਇਲ ਬ੍ਰੇਕ ਹੁੰਦਾ, ਤੇਲ ਬ੍ਰੇਕਾਂ।
ਹਾਂ ਹਾਂ ਹਾਂਜੀ ਹਾਂਜੀ
ਤਿੰਨ ਲੱਖ ਨੱਬੇ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ।
ਹਾਂਜੀ
ਤਿੰਨ ਲੱਖ ਸੱਤਰ ਹਜ਼ਾਰ,
ਸੱਤਰ ਦਾ। ਠੀਕ ਹੈ ਜੀ।
ਠੀਕ ਹੈ ਗੱਲ।
ਪੰਦਰਾਂ ਮਾਡਲ,
ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਆ, ਟਾਇਰ ਪਚਾਨਵੇਂ ਪੈਸੇ ਆ, ਜਮਾ ਨਵਾਂ ਟਰੈਕਟਰ ਆ ਵੀਰੇ, ਰੁਪਈਏ ਦਾ ਰੁਪਈਆ, ਚਾਰ ਸਪੀਡ ਆ, ਆ ਸੌਰੀ ਚਾਰ ਸਟਾਰ ਆ,
ਪਚਵੰਜਾ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਪਾਵਰ ਸਟੀਅਰਿੰਗ ਆ, ਡਬਲ ਡਿਸਟਰੀ ਡਬਲ ਪੰਪ ਵਾਲਾ ਤੇ ਡਬਲ ਡਿਸਟ੍ਰੀਬਿਊਟਰ ਆ।
ਹੂੰ ਡਬਲ ਲੱਗਿਆ। ਹੂੰ ਹੂੰ ਹੂੰ
ਜਮੀ ਨਵਾਂ ਟਰੈਕਟਰ ਆ, ਚਲਾ ਕੇ ਬਾਕੀ ਤਸੱਲੀ ਕਰਕੇ ਲੈ ਜਾਓ।
ਹਾਂਜੀ। ਕਿੰਨੇ ਕੁ ਦਾ?
ਤੇ ਇਹ ਹੈਗਾ ਬਾਈ ਜੀ ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ,
ਚਾਰ ਪੰਤਾਲੀ।
ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦਾ।
ਅੱਗੇ ਆ ਗਿਆ ਸਿਕੰਦਰ।
ਉਦੋਂ ਬਾਅਦ ਦੇ ਵਿੱਚ ਆ ਗਿਆ ਜੀ ਸੱਤ ਸੌ ਪੰਤਾਲੀ।
ਪੰਜਾਹ ਐਚ ਪੀ ਕੈਟਾਗਰੀ ਚ ਆ ਜਾਂਦਾ ਨਾ ਇਹ ਯਾਰ।
ਹਾਂ ਬਾਈ, ਇਹਦਾ ਤਾਂ ਯਾਰ ਕੋਈ ਮੁੱਲ ਹੀ ਨਹੀਂ ਬਾਈ, ਇਹਦਾ ਜਿਹੜੇ ਮਰਜ਼ੀ ਕੰਮ ਤੇ ਡਾਲਾ ਇਹਨੂੰ।
ਹੂੰ ਪੰਜਾਹ ਐਚ ਪੀ ਚ। ਹਾਂਜੀ
ਸੱਤ ਸੌ ਪੰਜਾਹ ਸੋਨਾਲੀਕਾ ਦੇ ਬਰਾਬਰ ਤੁਰਨ ਵਾਲਾ ਟਰੈਕਟਰ ਹੈ ਇਹ।
ਹੂੰ
ਹਾਂਜੀ।
ਠੀਕ ਹੈ ਗੱਲ। ਪਾਵਰ ਸਟੀਅਰਿੰਗ ਆ,
ਹੂੰ
ਡਬਲ ਡਿਸਟ੍ਰੀਬਿਊਟਰ ਆ,
ਹੂੰ
ਸੋਹਣਾ ਬਹੁਤ ਆ, ਨਵਾਂ ਹੀ ਪਿਆ ਪਈ ਇਹ।
ਜਮਾ ਕੋਕਾ ਪੀਸੀ ਆ।
ਉੱਨੀ ਮਾਡਲ ਆ, ਚਾਰ ਪੱਚੀ ਦਾ, ਚਾਰ ਲੱਖ ਪੱਚੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਹੂੰ ਤਿੰਨ ਪਚਾਨਵੇਂ ਦਾ। ਠੀਕ ਹੈ ਜੀ।
ਠੀਕ ਹੈ ਗੱਲ।
ਅੱਗੇ ਆ ਗਿਆ ਚਪਾ ਚਾਰ ਸੌ ਪੰਤਾਲੀ ਵਾਲਾ।
ਪਾਵਰ ਟਰੈਕ ਚਾਰ ਸੌ ਪੰਤਾਲੀ, ਅੱਠ ਮਾਡਲ ਟਰੈਕਟਰ ਆ, ਟਾਇਰ ਇਹਦੇ ਚੰਗੇ ਆ ਬਾਈ, ਹੈਗੇ ਆ ਪਚੱਤਰ ਅੱਸੀ ਪੈਸੇ।
ਇਹ ਹਰਿਆਣੇ 'ਚ ਬੜਾ ਚੱਲਦਾ ਹਨਾ?
ਇਹ ਹਰਿਆਣੇ 'ਚ ਚੱਲਦਾ, ਐਚ ਆਰ ਨੰਬਰ ਆ ਇਹ।
ਹੂੰ
ਇਹਦੀ ਐਨ ਓ ਸੀ ਨਹੀਂ ਮਿਲਣੀ ਤੇ ਲੋਨ ਵੀ ਨਹੀਂ ਹੁੰਦਾ।
ਅੱਛਾ,
ਹਾਂ ਹਾਂ, ਇਹ ਤੇਰਾ
ਹੈਪੀ ਰੇਟ ਮਿਲ ਜੂਗਾ।
ਕਿੰਨੇ ਦਾ?
ਅੱਠ ਮਾਡਲ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ ਰੇਟ ਆ, ਟਰੈਕਟਰ ਦੇਵਾਂਗੇ ਦੋ ਲੱਖ ਤੇ ਚਾਲੀ ਹਜ਼ਾਰ ਦਾ।
ਦੋ ਚਾਲੀ ਦਾ। ਅੱਗੇ ਆ ਗਿਆ ਛੱਤੀ ਤੀਹ ਝੋਟਾ।
ਉਸ ਤੋਂ ਬਾਅਦ ਆ ਗਿਆ ਹੌਲੈਂਡ ਛੱਤੀ ਤੀਹ, ਟਾਇਰ ਪਚਾਨਵੇਂ ਪੈਸੇ ਆ ਬਾਈ, ਟਰੈਕਟਰ ਸਾਰਾ ਓਰੀਜਨਲ ਆ, ਕੋਕਾ ਪੀਸੀ ਆ, ਸੰਗਰੂਰ ਨੰਬਰ ਆ, ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਹਾਂਜੀ ਹਾਂਜੀ।
ਜਿਹੜੇ ਵੀਰ ਕਹਿੰਦੇ ਬਿਨਾਂ ਟਰਬੋ ਤੋਂ ਪਚਵੰਜਾ ਐਚ ਪੀ ਵਾਲਾ ਲੈਣਾ, ਉਹ ਆ ਇਹ।
ਹੂੰ
ਠੀਕ ਹੈ ਗੱਲ। ਟਾਇਰ ਹੈਗੇ ਨੱਬੇ ਪਚਾਨਵੇਂ ਪਚਾਨਵੇਂ ਪੈਸੇ, ਨੱਬੇ ਨਹੀਂ।
ਹੂੰ
ਬਿਨਾਂ ਟਰਬੋ ਤੋਂ ਪਚਵੰਜਾ ਐਚ ਪੀ ਵਾਲਾ ਟਰੈਕਟਰ ਆ, ਜੇ ਟਰੈਕਟਰ 'ਚ ਕਮੀ ਕੱਢ ਦੇਣਾ ਕੋਈ ਆਪਾਂ ਦੇਣ ਦਾ।
ਪੰਜਾਬ ਨੰਬਰ ਹੈ ਨਾ?
ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਆ ਤੇ ਇਹਦੀ ਪਾਸਿੰਗ ਪਈ ਆ, ਦਸ ਮਾਡਲ ਆ,
ਠੀਕ ਹੈ।
ਚਾਰ।
ਚਾਰ ਪਚੱਤਰ ਡਿਮਾਂਡ ਆ, ਟਰੈਕਟਰ ਦੇਵਾਂ ਇੱਕੋ ਰੇਟ ਜੈਸ ਨੋ ਸਾਢੇ ਚਾਰ ਲੱਖ ਦਾ।
ਹੂੰ ਠੀਕ ਹੈ। ਅੱਗੇ ਆ ਗਿਆ ਫਾਰਮ ਸੱਠ
ਠੀਕ ਆ। ਉਸ ਤੋਂ ਬਾਅਦ ਆ ਗਿਆ ਸੱਠ, ਫਾਰਮ ਸੱਠ ਨਹੀਂ ਜੀ, ਸੋਨਾਲੀਕਾ ਸੱਠ
ਸੋਨਾਲੀਕਾ।
ਸੋਨਾਲੀਕਾ ਦੋ ਹਜ਼ਾਰ ਦਸ,
ਸੱਠ ਦਸ ਮਾਡਲ ਆ, ਚਾਰ ਸਿਲੰਡਰ ਵਾਲਾ ਜੀ, ਟਾਇਰ ਹੈਗਾ ਪਚੱਤਰ ਕ ਪੈਸੇ ਇਹਦੇ।
ਇਹ ਮੈਂ ਜਾਣ ਕੇ ਕਿਹਾ ਸੀ, ਮੈਂ ਕਿਹਾ ਦੇਖਦੇ ਸੀ ਵੀ ਗਰਮੀ ਵਾਲੀ ਆ, ਸ਼ਰਮਾ ਜਾਗਦਾ ਕਿ। ਹੂੰ
ਬੂਟਰ ਟਰੈਕਟਰ ਆ ਜੀ, ਤਿੰਨ ਲੱਖ ਸੱਤਰ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਜੀ ਆਪਾਂ ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਦਾ ਹੈ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਗੱਲ, ਪੁਰਾਣੇ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜਾਣਾ।
ਅੱਗੇ ਆ ਗਿਆ ਆਹ।
ਬਾਰਾਂ ਮਾਡਲ ਤੋਂ ਉੱਪਰ ਵਾਲੇ ਟਰੈਕਟਰਾਂ ਤੇ ਲੋਨ ਫਾਈਨੈਂਸ ਹੋਊਗਾ।
ਆ ਗਿਆ ਮਿੰਨੀ ਸੱਠ ਹੈ।
ਮਾਸਟਰ ਮਾਈਲੇਜ ਦੋ ਹਜ਼ਾਰ ਨੌ ਮਾਡਲ ਆ, ਟਾਇਰ ਟੂਰ ਚੰਗੇ ਆ ਬਾਈ, ਪਚੱਤਰ ਕੁ ਪੈਸੇ ਟਾਇਰ ਆ ਚਾਰੇ।
ਹੂੰ
ਠੀਕ ਹੈ ਗੱਲ, ਇਹ ਤੇ ਲੋਨ ਨਹੀਂ ਹੁੰਦਾ, ਪੁਰਾਣਾ ਕੱਟਿਆ ਜਾਊਗਾ।
ਹੂੰ
ਤੇ ਟਰੈਕਟਰ ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਡਬਲ ਕਲਚ ਆ, ਪੰਜਾਹ ਐਚ ਪੀ ਕੈਟਾਗਰੀ ਦੇ ਵਿੱਚ ਆ ਜੀ।
ਹੂੰ
ਕੈਟਾਗਰੀ ਨਹੀਂ, ਪੰਜਾਹ ਐਚ ਪੀ ਆ, ਬਹੁਤ ਜ਼ਿਆਦੇ।
ਇਹ ਤਕੜੇ ਬਹੁਤ ਹੁੰਦੇ ਰੇਟ ਸ਼ਰਮੇ ਯਾਰ, ਘੱਟ ਮੁੱਲ ਦੇ ਵੱਡਾ ਕੰਮ ਦਿੰਦੇ ਇਹ।
ਕੀ ਡਿਮਾਂਡ ਆ? ਹੂੰ
ਇਹਦਾ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਮੰਗਦੇ ਆ,
ਹੂੰ
ਅੱਛਾ,
ਟਰੈਕਟਰ ਦੇਵਾਂਗੇ ਢਾਈ ਲੱਖ ਰੁਪਏ ਦਾ।
ਠੀਕ
ਢਾਈ ਲੱਖ।
ਮੌਕੇ ਤੇ ਮਾਨ ਸਨਮਾਨ ਹੋ ਜੂਗਾ, ਮੌਕੇ ਤੇ ਹੋ ਜੂ।
ਠੀਕ ਹੈ ਜੀ। ਹੂੰ
ਉਹ ਤੋਂ ਬਾਅਦ ਆ ਗਿਆ ਪੈਂਤੀ ਵਾਲਾ ਸੋਨਾਲੀਕਾ, ਇੱਕੀ ਮਾਡਲ ਆ, ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਐਚ ਡੀ ਐਮ ਸਿਕੰਦਰ ਮਾਡਲ ਆ।
ਹੂੰ ਹੂੰ
ਟਾਇਰ ਹੈਗਾ ਬਾਈ ਨਾਲ ਦੇ ਚਾਰੇ ਪਚੱਤਰ ਕੁ ਪੈਸੇ,
ਹੂੰ ਸਾਈਡ ਗੇਅਰ
ਅੱਸੀ ਪਚੱਤਰ ਅੱਸੀ ਅੱਸੀ ਪੈਸੇ ਟਾਇਰ ਹੈਗੇ ਆ।
ਹੈਗੇ ਆ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਚਾਰ ਲੱਖ ਤੇ ਚਾਲੀ ਹਜ਼ਾਰ ਦਾ।
ਕੀ ਮਾਡਲ? ਚਾਰ ਚਾਲੀ ਦਾ।
ਹਾਂਜੀ, ਚਾਰ ਲੱਖ ਚਾਲੀ ਹਜ਼ਾਰ,
ਠੀਕ ਹੈ ਜੀ।
ਚਾਰ ਲੱਖ ਤੇ ਚਾਲੀ ਹਜ਼ਾਰ
ਮੌਕੇ ਤੇ ਮਾਨ ਸਨਮਾਨ ਫੁੱਲ ਹੋ ਜੂ। ਇਹ
ਸੱਤ ਸੌ ਤੀਹ ਆ ਗਿਆ ਅੱਗੇ।
ਸੱਤ ਸੌ ਤੀਹ ਪੰਦਰਾਂ ਮਾਡਲ ਆ ਬਾਈ, ਟਾਇਰ ਬਿਲਕੁਲ ਨਵੇਂ ਆ, ਪਿਛਲੇ ਤਾਜ਼ੇ ਆ, ਮੂਹਰਲੇ ਹੈਗੇ ਆ ਪਚਾਸੀ ਤੋਂ ਨੱਬੇ ਪੈਸੇ ਟਾਇਰ, ਜਮਾ ਨਵਾਂ ਟਰੈਕਟਰ ਆ, ਲੋਨ ਫਾਈਨੈਂਸ ਹੋ ਜੂਗਾ।
ਹੂੰ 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 ਹੂੰ
ਜਿੰਨੇ ਦਾ ਟਰੈਕਟਰ ਉਹਨੇ ਦਾ ਹੀ ਲੋਨ ਫਾਈਨੈਂਸ ਹੋ ਜੂ ਤੇ
ਹੂੰ
ਫੁੱਲ ਲਾਉਣ ਵਾਲਾ।
ਫੁੱਲ ਲੋਨ ਹੋ ਜੂਗਾ।
ਹੂੰ
ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ।
ਠੀਕ ਹੈ। ਪੰਤਾਲੀ।
ਇੰਨੇ ਦੇ ਢਾਈ ਲੱਖ ਦਾ ਹੀ ਲੋਨ ਹੋ ਜੂ ਤੇ
ਹੂੰ ਡਿੱਕ ਡੁੱਕ ਵਿੱਚ ਹੀ ਇਹ
ਦੋ ਸਵਾ ਦੋ ਲੱਖ ਦਾ ਲੋਨ ਹੋ ਜੂਗਾ।
ਆ ਡਿੱਕ ਜਾ ਵਿੱਚ ਹੀ
ਆ ਵਿੱਚ ਇਹ ਡੈਕ ਨੂੰ ਬੜਾ ਇਹ ਰਤਗੇ ਵਾਲਾ ਲੱਗਿਆ ਇਹਦੇ
ਅੱਗੇ।
ਅੱਗੇ। ਉਦੋਂ ਬਾਅਦ ਦੇ ਵਿੱਚ ਗਿਆਰਾਂ ਮਾਡਲ ਆ ਬਈ, ਸੋਨਾਲੀਕਾ ਪੰਜਾਹ ਵਾਲਾ, ਜਮਾ ਨਵਾਂ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਸਾਢੇ ਸੱਤ ਸੌ ਪੰਜਾਹ, ਸੱਤ ਸੌ ਪੰਜਾਹ। ਹੂੰ ਜਮਾ ਤਾਜ਼ਾ।
ਟਾਇਰ ਟੂਰ ਖੈਰ ਚੰਗੇ ਆ ਬਾਈ, ਹੈਗੇ ਪਚੱਤਰ ਅੱਸੀ ਪੈਸੇ ਟਾਇਰ, ਰੁਪਈਏ ਦਾ ਰੁਪਈਆ।
ਹੂੰ ਗਿਆਰਾਂ ਮਾਡਲ ਆ,
ਟਰੈਕਟਰ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ। ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਇਹ ਦੇਵਾਂਗੇ ਆਪਾਂ ਸਾਢੇ ਤਿੰਨ ਲੱਖ ਦਾ, ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਲੱਖ। ਠੀਕ ਹੈ ਜੀ। ਆਪਣਾ ਨੰਬਰ?
ਆਪਣਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ, ਜਦੋਂ ਮਰਜ਼ੀ ਤਲਵੰਡੀ ਸਾਬੋ ਆ ਕੇ ਫੋਨ ਕਰ ਲਿਓ, ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਸ਼ਰਮੇ ਨੂੰ ਯਾਦ ਕਰ ਲਿਓ।
ਠੀਕ ਹੈ ਜੀ।
ਲੋਨ ਫਾਈਨੈਂਸ ਹੋ ਜਾਂਦਾ, ਪੁਰਾਣਾ ਕੱਟਿਆ ਜਾਂਦਾ, ਜਿੰਨੇ ਕੁ ਦਾ ਹੁੰਦਾ ਉਨੇ ਕੁ ਦਾ ਹੀ ਕੱਟਾਂਗੇ।
ਠੀਕ ਹੈ ਜੀ।
ਠੀਕ ਹੈ ਗੱਲ ਵੀਰੇ। ਜੇ ਵੀਡੀਓ ਵਿੱਚ ਕਹਿੰਦੇ ਬਾਈ ਸਵਾਦ ਨਹੀਂ ਆਇਆ, ਸਵਾਦ ਉਦੋਂ ਨਹੀਂ ਆਉਂਦਾ ਜਦੋਂ ਮੇਰੇ ਟਰੈਕਟਰ ਨਾ ਹੋਣ।
ਹੂੰ ਹੂੰ
ਜਦੋਂ ਮੇਰੇ ਹੋਣ ਉਦੋਂ ਤਾਂ ਪਰਵਾਹ ਹੀ ਕੋਈ ਨਹੀਂ, ਉਹ ਤਾਂ ਫਿਰ ਮੈਂ ਹੀ ਵੇਚਣੇ ਆ ਤੇ ਮੈਂ ਹੀ ਰੇਟ ਬੋਲਣੇ ਹੁੰਦੇ ਆ।
ਹੂੰ
ਠੀਕ ਹੈ ਗੱਲ। ਇਦੋਂ ਅਗਲੀ ਵੀਡੀਓ ਬਣਾਉਣੇ ਆਪਾਂ ਆਪਣੇ ਟਰੈਕਟਰਾਂ ਦੀ। ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala Sidhu ਟਰੈ ਸਿੱਧੂ ਟਰੈਕਟਰ। ਜਿਹੜਾ ਸਿੱਧੂ ਟਰੈਕਟਰ ਮਤਲਬ ਪੇਜ ਆ ਬਾਈ ਜੀ, ਇਹ ਬੰਦੇ ਨੂੰ ਵੀ ਆਪਾਂ ਫੋਨ ਕਰ ਸਕਦੇ ਆ। ਬਾਈ ਕੋਲੇ ਟਰੈਕਟਰ ਹੁੰਦੇ ਆ ਕਾਫੀ, ਪੰਦਰਾਂ ਵੀਹ ਟਰੈਕਟਰ ਹੁੰਦੇ ਆ। ਹਾਉਲੈਂਡ ਦੇ ਸ਼ੌਕੀਨ ਆ ਬਾਈ ਇਹ, ਹਰ ਟਾਈਮ ਹਾਉਲੈਂਡ ਤਾਂ ਹੁੰਦਾ ਹੀ ਹੁੰਦਾ, ਕੁਛ ਹੋ ਜੇ।
ਹੂੰ ਹੂੰ।
ਕਿਉਂ ਸਿੱਧੂ?
ਹਾਂ ਬਾਈ, ਹੁੰਦਾ ਹੀ।
ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।